ਅਸੀਂ ਤੁਹਾਡੇ ਰੂਬਰੂ ਹੋਏ ਆ। ਤਕਰੀਬਨ ਹਰ ਸਾਲ ਹੀ ਅਸੀਂ ਤੁਹਾਡੇ ਸਕੂਲ 'ਚ ਚੱਕਰ ਲਾਉਂਦੇ ਹਾਂ। ਸਾਡੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਅੱਜ ਸਮਾਜ ਜਿਹੜਾ ਹੈਗਾ ਬਹੁਤ ਹੀ ਲੀਹ ਤੋਂ ਉਤਰਿਆ ਹੋਇਆ ਹੈ, ਕੁਰਾਹੇ ਪਿਆ ਹੋਇਆ ਹੈ। ਸਾਡੇ ਬੱਚਿਆਂ ਨੂੰ ਇਹ ਤੱਕ ਨਹੀਂ ਪਤਾ ਕਿ ਅਸੀਂ ਟੈਂਥ ਤੋਂ ਬਾਅਦ ਜਾਂ ਪਲੱਸ ਟੂ ਤੋਂ ਬਾਅਦ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਕਿਹੜੀ ਕਿਹੜੀ ਆਪਸ਼ਨ ਹੈ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਾਂਗੇ। ਮੈਨੂੰ ਯਾਦ ਹੈ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਉਦੋਂ ਅਜਿਹਾ ਕੋਈ ਕਾਰਜਕ੍ਰਮ ਨਹੀਂ ਸੀ ਹੁੰਦਾ। ਮੈਂ ਵੀ ਤੁਹਾਡੇ ਇਸੇ ਸਕੂਲ 'ਚ ਹੀ ਪੜ੍ਹਿਆ। ਉਦੋਂ ਹਾਇਰ ਸੈਕੰਡਰੀ ਹੁੰਦੀ ਸੀ, ਹਾਇਰ ਸੈਕੰਡਰੀ ਉੱਥੋਂ ਪਾਸ ਕੀਤੀ ਸੀ, ਫਿਰ ਡੀਐਮ ਕਾਲਜ ਗਏ ਸੀ। ਕਹਿਣ ਦਾ ਮਤਲਬ ਇਹ ਹੈ, ਅੱਜ ਇੰਨੇ ਸਾਧਨ ਹੋਣ ਦੇ ਬਾਵਜੂਦ ਵੀ ਬੱਚੇ ਅਤੇ ਬੱਚਿਆਂ ਦੇ ਪੇਰੈਂਟਸ ਇਸ ਗੱਲ ਤੋਂ ਆਗਾਹ ਨਹੀਂ ਹਨ, ਜਾਣਕਾਰੀ ਨਹੀਂ ਹੈ ਉਹਨਾਂ ਨੂੰ ਵੀ ਉਹ ਕਿਵੇਂ ਆਪਣੇ ਬੱਚਿਆਂ ਨੂੰ ਸਹੀ ਰਾਹ ਤੇ ਅਤੇ ਸਹੀ ਗਾਈਡੈਂਸ ਦੇ ਸਕਦੇ। ਸੋ ਇਸ ਕਰਕੇ ਅਸੀਂ ਇਹ ਜ਼ਰੂਰੀ ਸਮਝਿਆ ਕਿ ਸਕੂਲਾਂ ਵਿੱਚ ਜਾ ਕੇ ਬੱਚਿਆਂ ਨਾਲ ਰੂਬਰੂ ਹੋ ਕੇ ਉਹਨਾਂ ਨੂੰ ਦੱਸਿਆ ਜਾਵੇ ਵੀ ਆਪਾਂ ਆਪਣੇ ਪਰਿਵਾਰ ਨਾਲ, ਮਾਂ-ਬਾਪ ਨਾਲ, ਭੈਣ ਭਰਾਵਾਂ ਨਾਲ, ਆਲੇ ਦੁਆਲੇ ਨਾਲ, ਸਕੂਲ ਚ ਆ ਕੇ ਸਕੂਲ ਟੀਚਰ ਨਾਲ ਤੇ ਆਪਣੇ ਸਾਥੀਆਂ ਦੇ ਨਾਲ ਕਿਵੇਂ ਵਿਵਹਾਰ ਕਰਨਾ, ਕਿਉਂਕਿ ਮਨੁੱਖ ਜੇ ਸਿੱਖਣਾ ਚਾਹੇ ਤਾਂ ਸਾਰੀ ਉਮਰ ਹੀ ਕੁਛ ਨਾ ਕੁਛ ਸਿੱਖਦਾ। ਕੋਈ ਐਸਾ ਸਮਾਂ ਨਹੀਂ ਹੈ ਜਦੋਂ ਉਹਨੂੰ ਸਿੱਖਣ ਨੂੰ ਕੋਈ ਚੀਜ਼ ਨਾ ਮਿਲੇ। ਤੁਸੀਂ ਸਵੇਰੇ ਸਕੂਲੋਂ ਆਏ ਹੋ, ਸਵੇਰੇ ਘਰੋਂ ਆਏ ਹੋ, ਘਰੋਂ ਆ ਕੇ ਇੱਥੇ ਸਕੂਲ ਦੇ ਵਿੱਚ ਟੀਚਰਾਂ ਨੂੰ ਵਿਸ਼ ਕੀਤੀ ਸੀ? ਵਿਸ਼ ਕਰਦੇ ਹੋ ਆ ਕੇ? ਕੀ ਕਹਿੰਦੇ ਹੁੰਦੇ ਹੋ? ਹੈਂ? Good morning. Good morning ਅੰਗਰੇਜ਼ਾਂ ਦਾ ਸ਼ਬਦ ਲਿਆ।
ਆਰੀਆ ਸੀਨੀਅਰ ਸੈਕੰਡਰੀ ਸਕੂਲ ਦੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ, ਸਾਡੇ ਨਾਲ ਸੋਸ਼ਲ ਵੈਲਫੇਅਰ ਕਲੱਬ ਮੋਗਾ ਤੋਂ ਉਹਨਾਂ ਦੇ ਪ੍ਰਧਾਨ ਸ਼੍ਰੀ ਓਪੀ ਕੁਮਾਰ ਜੀ, ਸਮੂਹ ਮੈਂਬਰ ਸਾਹਿਬਾਨ ਤੇ ਬਹੁਤ ਹੀ ਪਿਆਰੇ ਵਿਦਿਆਰਥੀਓ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਦੋ ਗੱਲਾਂ ਨੂੰ ਲੈ ਕੇ ਤੁਹਾਡੇ ਦਰਮਿਆਨ ਆਏ ਆ। ਇੱਕ ਤਾਂ ਹੈ ਮੋਰਲ ਵੈਲਿਊਜ਼, ਨੈਤਿਕ ਸਿੱਖਿਆ, ਤੇ ਦੂਸਰਾ ਹੈ ਕਰੀਅਰ ਗਾਈਡੈਂਸ। ਅਸੀਂ ਤੁਹਾਡੇ ਦਰਮਿਆਨ ਪੰਜ ਸੱਤ ਮਿੰਟ ਰਹਿਣਾ, ਧਿਆਨ ਨਾਲ ਸੁਣ ਲਓ। ਜਿੱਥੋਂ ਤੱਕ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਹੈਗੀ ਆ, ਹੁਣੇ ਤੁਹਾਡੇ ਨਾਲ ਪ੍ਰਧਾਨ ਜੀ ਗੱਲ ਕਰ ਰਹੇ ਸੀਗੇ ਕਿ ਬਹੁਤ ਸਾਰੀਆਂ ਮੋਰਲ ਵੈਲਿਊਜ਼ ਸਾਨੂੰ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਚਾਹੇ ਅਸੀਂ ਕੋਈ ਵੀ ਕੋਰਸ ਕਰ ਲਈਏ, ਕੋਈ ਵੀ ਪੜ੍ਹਾਈ ਕਰ ਲਈਏ, ਕੋਈ ਵੀ ਆਪਾਂ ਜਿਹੜਾ ਹੈਗਾ ਡਿਗਰੀਆਂ ਪ੍ਰਾਪਤ ਕਰ ਲਈਏ, ਚਾਹੇ ਕਿਸੇ ਵੀ ਅਹੁਦੇ ਤੇ ਲੱਗ ਜਾਈਏ, ਜਿੰਨਾ ਚਿਰ ਤੁਹਾਡੇ 'ਚ ਮੋਰਲ ਵੈਲਿਊ ਨਹੀਂ ਹੈਗੀਆਂ, ਜਿੰਨਾ ਚਿਰ ਤੁਹਾਡੇ 'ਚ ਨੈਤਿਕ ਕਦਰਾਂ ਕੀਮਤਾਂ ਨਹੀਂ ਹੈ, ਜਿੰਨਾ ਚਿਰ ਤੁਹਾਡੇ 'ਚ ਉਹ ਗੁਣ ਨਹੀਂ ਹੈ ਜਿਹੜੇ ਤੁਹਾਡੇ 'ਚ ਇੱਕ ਇਨਸਾਨ ਦੇ ਵਿੱਚ ਹੋਣੇ ਚਾਹੀਦੇ ਆ, ਤਾਂ ਤੁਸੀਂ ਚੰਗੀਆਂ ਡਿਗਰੀਆਂ ਤਾਂ ਲੈ ਲਓਗੇ, ਚੰਗੇ ਅਹੁਦੇ ਤਾਂ ਲੈ ਲਓਗੇ, ਪਰ ਤੁਸੀਂ ਚੰਗੇ ਇਨਸਾਨ ਨਹੀਂ ਕਹਾਓਗੇ। ਸਮਾਜ ਦੇ ਵਿੱਚ ਚੰਗਾ ਇਨਸਾਨ ਕਹਾਉਣ ਵਾਸਤੇ ਸਾਨੂੰ ਸਾਨੂੰ ਜਿਹੜੀਆਂ ਮੋਰਲ ਵੈਲਿਊਜ਼ ਅਪਣਾਉਣੀਆਂ ਪੈਣਗੀਆਂ। ਗੁੱਡ ਲਿਸਨਰ ਬਣਨਾ ਬਹੁਤ ਜ਼ਰੂਰੀ ਆ। ਗੁੱਡ ਲਿਸਨਰ, ਜੇ ਕੁਛ ਸਿੱਖਣਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਲਿਸਨ ਕਰਨਾ ਆਉਣਾ ਚਾਹੀਦਾ ਕਿ ਸਾਹਮਣੇ ਵਾਲਾ ਬੋਲ ਕੀ ਰਿਹਾ, ਉਹ ਸਾਡੇ ਕੰਨਾਂ ਦੇ ਵਿੱਚ ਨਹੀਂ, ਸਾਡੇ ਦਿਮਾਗ ਦੇ ਵਿੱਚ ਬਹਿਣਾ ਚਾਹੀਦਾ। ਪਰ ਤਰਾਸਦੀ ਇਹ ਹੈ ਕਿ ਅਸੀਂ ਸੁਣਨ ਨੂੰ ਤਿਆਰ ਨਹੀਂ ਹੈ।
ਗੁਰਦੁਆਰਾ ਸਾਹਿਬ, ਮੰਦਰਾਂ ਦੇ ਵਿੱਚ, ਆਪਾਂ ਮਸਜਿਦਾਂ ਦੇ ਵਿੱਚ ਬਹੁਤ ਸਾਰੀਆਂ ਤੁਹਾਨੂੰ ਧਾਰਮਿਕ ਸਿੱਖਿਆ ਦਿੱਤੀ ਜਾਂਦੀ ਹੈ, ਪਰ ਉੱਥੇ ਸੁਣਨ ਨੂੰ ਤਿਆਰ ਨਹੀਂ ਕੋਈ ਹੈਗਾ। ਉੱਥੇ ਵੀ ਅਸੀਂ ਆਪਣੀਆਂ ਗੱਲਾਂ ਮਾਰੀ ਜਾਂਦੇ ਆ, ਉੱਥੇ ਵੀ ਮੋਬਾਈਲ ਚੱਲੀ ਜਾਂਦੇ ਆ, ਉੱਥੇ ਵੀ ਸਾਰਾ ਕੁਝ ਹੋਈ ਜਾਂਦਾ। ਜਿੰਨਾ ਚਿਰ ਅਸੀਂ ਸੁਣਾਂਗੇ ਨਹੀਂ ਔਰ ਸੁਣ ਕੇ ਆਪਾਂ ਅਮਲ ਨਹੀਂ ਕਰਾਂਗੇ, ਓਨਾ ਚਿਰ ਸਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਨਹੀਂ ਆਊਗਾ। ਇੱਦਾਂ ਹੀ ਅਸੀਂ ਆਪਾਂ ਜਿਹੜਾ ਹੈਗਾ ਜ਼ਿੰਦਗੀ ਬਤੀਤ ਕਰੀ ਜਾਵਾਂਗੇ ਤੇ ਫਿਰ ਆਪਾਂ ਨੂੰ ਜਿਹੜੇ ਉਹਦੇ ਰਿਜ਼ਲਟ ਹੈਗੇ ਆ, ਉਹਦੇ ਨਤੀਜੇ ਭੁਗਤਣ ਲਈ ਤਿਆਰ ਰਹਿਣਾ ਚਾਹੀਦਾ। ਜਿੱਥੋਂ ਤੱਕ ਤੁਹਾਡੇ ਕਰੀਅਰ ਦਾ ਸੰਬੰਧ ਆ, ਤੁਹਾਡੇ ਭਵਿੱਖ ਦਾ ਸੰਬੰਧ ਹੈ, ਇਹ ਤੁਹਾਡਾ ਭਵਿੱਖ ਜਿਹੜਾ ਹੈਗਾ ਜਿੱਦੇ ਤੁਸੀਂ ਸਕੂਲ 'ਚ ਦਾਖਲ ਹੁੰਦੇ ਆ ਉੱਦਾਂ ਹੀ ਸ਼ੁਰੂ ਹੋ ਜਾਂਦਾ। ਉਹੀ ਬੱਚੇ ਕਾਮਯਾਬ ਹੁੰਦੇ ਆ ਜਿਹੜੇ ਸਕੂਲ 'ਚ ਦਾਖਲ ਹੁੰਦੇ ਹੋਏ ਆਪਣੇ ਆਪ ਨੂੰ ਆਪਣਾ ਟੀਚਾ ਮਿੱਥ ਲੈਂਦੇ ਆ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਬਣਨਾ। ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਧਿਆਪਕ ਬਣਨਾ ਚਾਹੁੰਦਾ, ਕੋਈ ਚੰਗਾ ਖਿਡਾਰੀ ਬਣਨਾ ਚਾਹੁੰਦਾ, ਕੋਈ ਚੰਗਾ ਕਲਾਕਾਰ ਬਣਨਾ ਚਾਹੁੰਦਾ। ਹਰ ਇੱਕ ਦੀਆਂ ਅਲੱਗ-ਅਲੱਗ ਜਿਹੜੀਆਂ ਉਹਨਾਂ ਦੇ ਟੀਚੇ ਹੁੰਦੇ ਆ, ਹਰ ਇੱਕ ਦੇ ਜਿਹੜਾ ਉਹਨਾਂ ਦਾ ਦਿਲਚਸਪੀ ਅਲੱਗ-ਅਲੱਗ ਹੁੰਦੀ ਆ। ਕਦੇ ਵੀ ਕਿਸੇ ਦੇ ਮਗਰ ਲੱਗ ਕੇ ਜਿਹੜਾ ਹੈਗਾ ਆਪਣੇ ਜਿਹੜੀ ਵਿਸ਼ਿਆਂ ਦੀ ਚੋਣ ਹੈ ਜਾਂ ਆਪਣੇ ਕਰੀਅਰ ਦੀ ਚੋਣ ਕਦੇ ਨਹੀਂ ਕਰੀਦੀ। ਤੁਹਾਡਾ ਆਪਦਾ ਆਪਦਾ ਇੰਟਰਸਟ ਹੁੰਦਾ, ਕਿਸੇ ਨੇ ਕੁਛ ਕਰਨਾ ਹੈ, ਕਿਸੇ ਨੇ ਕੁਛ ਬਣਨਾ ਹੈਗਾ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣਾ ਜਿਹੜਾ ਤੁਹਾਡੀ ਦਿਲਚਸਪੀ ਕਿਹੜੇ ਪਾਸੇ ਆ। ਇੱਕ ਵਾਰੀ ਤੁਸੀਂ ਆਪਣਾ ਟੀਚਾ ਮਿੱਥ ਲਿਆ, ਫਿਰ ਉਹ ਟੀਚੇ ਨੂੰ ਪ੍ਰਾਪਤ ਕਰਨ ਵਾਸਤੇ ਸਖਤ ਮਿਹਨਤ ਕਰੋ ਤੇ ਚੰਗੀ ਜਿਹੜੀ ਹੈਗੀ ਹੈ ਪੜ੍ਹਾਈ ਕਰੋ ਤੇ ਪੂਰੇ ਤਪੱਸਿਆ ਦੇ ਨਾਲ ਤੁਸੀਂ ਹਰ ਚੀਜ਼ ਪ੍ਰਾਪਤ ਕਰ ਸਕਦੇ ਆ। ਤੇ ਤੁਹਾਨੂੰ ਕਿਸੇ ਤਰ੍ਹਾਂ ਦੀ ਇਹ ਲਾਂਭਾ ਨਹੀਂ ਦੇਣਾ ਚਾਹੀਦਾ ਰੱਬ ਨੂੰ ਕਿ ਮੈਂ ਗਰੀਬ ਘਰ 'ਚ ਪੈਦਾ ਹੋਇਆ। ਉਹ ਮੋਬਾਈਲ ਉਹਦੇ ਕੋਲੇ ਆ, ਕਾਕੇ ਕੋਲੇ, ਉਹਦੇ ਵਿੱਚ ਅੱਜ ਦੀ ਖਬਰ ਆ, ਭੇਡਾਂ ਚਾਰਨ ਵਾਲਾ ਬੱਚਾ, ਮਜ਼ਦੂਰੀ ਕਰਨ ਵਾਲਾ ਬੱਚਾ ਅੱਜ ਆਈਏਐਸ ਆਫੀਸਰ ਸਿਲੈਕਟ ਹੋਇਆ। ਅੱਜ ਦੀ ਖਬਰ ਪੜ੍ਹ ਲਿਓ ਜਾ ਕੇ। ਇੱਕ ਭੇਡਾਂ ਚਾਰਨ ਵਾਲਾ ਬੱਚਾ ਆਈਏਐਸ ਬਣ ਸਕਦਾ, ਇੱਕ ਮਜ਼ਦੂਰੀ ਕਰਨ ਵਾਲਾ ਬੱਚਾ ਜਿਹੜਾ ਹੈਗਾ ਉਹ ਆਈਏਐਸ ਬਣ ਸਕਦਾ, ਡਿਪਟੀ ਕਮਿਸ਼ਨਰ ਲੱਗ ਸਕਦਾ। ਤਾਂ ਅਸੀਂ ਕਿਉਂ ਨਹੀਂ ਲੱਗ ਸਕਦੇ? ਅਸੀਂ ਆਪਣਾ ਇੱਕ ਸੋਚਿਆ ਹੋਇਆ ਕਿ ਅਸੀਂ ਗਰੀਬ ਦੇ ਘਰਾਂ 'ਚ ਪੈਦਾ ਹੋਏ ਹਾਂ, ਅਸੀਂ ਤਾਂ ਐਂ ਬਸ ਰਹਿਣਾ, ਇੱਥੇ ਸਾਡਾ ਤਾਂ ਕੋਈ ਸੁਧਾਰ ਨਹੀਂ ਹੋਣਾ। ਪਰ ਬੱਚਿਓ, ਜੇ ਤੁਸੀਂ ਮਿਹਨਤ ਕਰੋਗੇ, ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਧਾਰ ਲਓਗੇ, ਆਪਣੇ 'ਚ ਚੰਗੇ ਗੁਣ ਪੈਦਾ ਕਰ ਲਓਗੇ, ਜਿਹੜੇ ਤੁਹਾਡੇ ਔਗਣ ਹੈ ਉਹਨਾਂ ਨੂੰ ਕੱਢ ਦਿਓਗੇ, ਤਾਂ ਫਿਰ ਤੁਸੀਂ ਚੰਗੇ ਅਹੁਦਿਆਂ ਦੇ ਉੱਤੇ ਪਹੁੰਚ ਸਕਦੇ ਆ। ਕੋਈ ਔਖਾ ਕੰਮ ਨਹੀਂ ਹੈਗਾ। ਜਿਹੜੇ ਪਹੁੰਚਦੇ ਆ ਉਹਨਾਂ ਦੇ ਵਿੱਚ ਤੁਹਾਡੇ ਨਾਲੋਂ ਥੋੜ੍ਹੇ ਜਿਹੇ ਵੱਖਰੇ ਗੁਣ ਹੁੰਦੇ ਆ, ਬਾਕੀ ਕੋਈ ਫਰਕ ਨਹੀਂ ਹੁੰਦਾ। ਸਰੀਰਕ ਬਣਤਰ ਸਾਰਿਆਂ ਦੀ ਇੱਕੋ ਜਿਹੀ ਆ, ਸਿਰਫ ਸਾਡੀ ਦਿਮਾਗੀ ਸੋਚ ਹੈ ਜਿਹੜੀ ਆਪਾਂ ਨੂੰ ਅੱਗੇ ਸਾਡੇ ਭਵਿੱਖ ਦੇ ਵਿੱਚ ਲੈ ਕੇ ਜਾਂਦੀ ਹੈ। ਇਹ ਦਿਮਾਗੀ ਸੋਚ ਜਿਹੜੀ ਹੈ ਉਹ ਬਦਲਣ ਦੀ ਲੋੜ ਹੈ ਤੇ ਬਦਲ ਕੇ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਨ ਦੀ ਲੋੜ ਹੈ ਕਿ ਆਪਣਾ ਜਿਹੜਾ ਸਮਾਂ ਹੈਗਾ ਉਹਨੂੰ ਸਹੀ ਪਾਸੇ ਲਾਈਏ।
ਤੁਹਾਡੇ ਵਾਸਤੇ ਸੋਸ਼ਲ ਵੈਲਫੇਅਰ ਕਲੱਬ ਵੱਲੋਂ ਇੱਕ ਚਾਰਟ ਤਿਆਰ ਕੀਤਾ ਗਿਆ। ਇਹਦੇ ਵਿੱਚ ਕਾਫੀ ਸਾਰੇ ਕੋਰਸ ਜਿਹੜੇ ਦੱਸੇ ਗਏ ਆ, ਜਿਨ੍ਹਾਂ ਦੀ ਆਪਾਂ ਗੱਲ ਕਰਾਂਗੇ। ਤੇ ਦਸਵੀਂ ਤੋਂ ਬਾਅਦ ਜਿਹੜਾ ਬੱਚਾ ਅੱਗੇ ਨਹੀਂ ਪੜ੍ਹਨਾ ਚਾਹੁੰਦਾ, ਉਹਦੇ ਵਾਸਤੇ ਬਹੁਤ ਸਾਰੇ ਕੋਰਸ ਹੈਗੇ ਆ। ਪਹਿਲਾ ਨੰਬਰ ਹੈਗਾ ਆਈਟੀਆਈ। ਆਈਟੀਆਈ ਦੇ ਵਿੱਚ ਹੁੰਦੇ ਆ carpenter, plumber, electrician, mechanic, diesel mechanic, motor mechanic, refrigeration, air conditioning। ਆ ਜਿੰਨਾ ਸਾਰਾ ਘਰਾਂ ਦਾ ਕੰਮ ਹੈਗਾ, ਟੈਕਨੀਸ਼ੀਅਨ ਲੈਵਲ ਦਾ ਕੰਮ ਹੈਗਾ, ਉਹ ਕਿੱਥੇ ਹੁੰਦਾ ਹੈਗਾ? ਆਈਟੀਆਈਆਂ ਦੇ ਵਿੱਚ। ਮੋਗੇ ਦੇ ਵਿੱਚ ਸਰਕਾਰੀ ਆਈਟੀਆਈ ਕੁੜੀਆਂ ਦੀ, ਮੁੰਡਿਆਂ ਦੀ ਦੋ ਆਈਟੀਆਈਆਂ ਹੈਗੀਆਂ ਸਰਕਾਰੀ, ਜਿੱਥੇ ਤੁਸੀਂ ਦਸਵੀਂ ਤੋਂ ਬਾਅਦ ਸਿੱਧਾ ਦਾਖਲਾ ਲੈ ਸਕਦੇ ਆ ਔਰ ਉੱਥੇ ਜਿਹੜਾ ਵਧੀਆ ਕੋਰਸ ਕਰ ਸਕਦੇ ਆ। ਜੇ ਪਲੱਸ ਟੂ ਕਰ ਪਲੱਸ ਟੂ ਵੀ ਕਰ ਲਈ ਹੈ ਤਾਂ ਤਾਂ ਵੀ ਤੁਸੀਂ ਉੱਥੇ ਦਾਖਲਾ ਲੈ ਸਕਦੇ ਆ। ਆਈਟੀਆਈ ਇੱਕ ਬੈਸਟ ਆਪਸ਼ਨ ਹੈ ਤੁਹਾਡੇ ਵਾਸਤੇ। ਦੂਜੀ ਆਪਸ਼ਨ ਹੈ ਪੋਲੀਟੈਕਨਿਕ ਕਾਲਜ ਦਾ ਡਿਪਲੋਮਾ ਕੋਰਸ। ਆਈਟੀਆਈ ਜਿਹੜੀ ਹੈ ਇੱਕ ਸਾਲ ਦੀ ਹੁੰਦੀ ਹੈ ਜਾਂ ਦੋ ਸਾਲ ਦੀ ਹੁੰਦੀ ਹੈ। ਪੋਲੀਟੈਕਨਿਕ ਦਾ ਡਿਪਲੋਮਾ ਜਿਹੜਾ ਹੈ ਤਿੰਨ ਸਾਲ ਦਾ ਹੁੰਦਾ। ਜਿਵੇਂ ਆਪਾਂ ਕਹਿੰਦੇ civil electric civil engineering, electrical, mechanical, computer, electronics, chemical, plastic, leather, ਬਹੁਤ ਸਾਰੇ ਕੋਰਸ ਹੈਗੇ ਆ ਜਿਹੜੇ ਪੋਲੀਟੈਕਨਿਕ ਕਾਲਜਾਂ ਦੇ ਵਿੱਚ ਮਿਲਦੇ ਆ। ਔਰ ਤੁਸੀਂ ਉਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨ ਲੈਣੀ ਆ ਤਾਂ ਤੁਸੀਂ ਦਸਵੀਂ ਪਾਸ ਹੋਣੇ ਚਾਹੀਦੇ ਆ। ਦਸਵੀਂ ਪਾਸ ਵਾਲਾ ਬੱਚਾ ਜਿਹੜਾ ਹੈਗਾ, ਉਹ ਸਿੱਧਾ ਉੱਥੇ ਦਾਖਲਾ ਲੈ ਸਕਦਾ ਪੋਲੀਟੈਕਨਿਕ ਕਾਲਜਾਂ ਦੇ ਵਿੱਚ ਡਿਪਲੋਮਾ ਕੋਰਸ ਦੇ ਵਿੱਚ। ਜਿਹੜੇ ਬੱਚਿਆਂ ਨੇ ਦਸ ਪਲੱਸ ਟੂ ਸਾਇੰਸ ਕੀਤੀ ਹੁੰਦੀ ਹੈ ਜਾਂ ਦੋ ਸਾਲ ਦੀ ਆਈਟੀਆਈ ਕੀਤੀ ਹੁੰਦੀ ਹੈ, ਉਹਨਾਂ ਨੂੰ ਉੱਥੇ ਇੱਕ ਸਾਲ ਦੀ ਛੋਟ ਹੁੰਦੀ ਹੈ ਔਰ ਦੂਜੇ ਸਾਲ ਦੇ ਵਿੱਚ ਸਿੱਧਾ ਦਾਖਲਾ ਮਿਲਦਾ। ਉਹਨਾਂ ਦਾ ਡਿਪਲੋਮਾ ਜਿਹੜਾ ਦੋ ਸਾਲ ਦਾ ਰਹਿ ਜਾਂਦਾ। ਕਿਹਨਾਂ ਦਾ? ਜਿਨ੍ਹਾਂ ਨੇ ਪਲੱਸ ਟੂ ਸਾਇੰਸ ਕੀਤੀ ਹੈ, ਪਲੱਸ ਟੂ ਵੋਕੇਸ਼ਨਲ ਕੀਤੀ ਹੈ ਜਾਂ ਪਲੱਸ ਟੂ ਮੈਡੀਕਲ ਜਾਂ ਨਾਨ ਮੈਡੀਕਲ ਕੀਤਾ, ਉਹਨਾਂ ਵਾਸਤੇ ਇੱਕ ਸਾਲ ਦੀ ਛੋਟ ਹੁੰਦੀ ਹੈ। ਇਹ ਆਪਦੇ ਤੁਸੀਂ ਜੇ ਤੁਸੀਂ ਨਹੀਂ ਕੀਤਾ ਤਾਂ ਤੁਸੀਂ ਕਿਸੇ ਨੂੰ ਦੱਸ ਵੀ ਸਕਦੇ ਹੋ। ਹੁਣ ਉਹਨਾਂ ਦੋਨਾਂ ਕੋਰਸਾਂ ਦੇ ਵਿੱਚ, ਆਈਟੀਆਈ ਦੇ ਵਿੱਚ ਤੇ ਪੋਲੀਟੈਕਨਿਕ ਕੋਰਸ ਦੇ, ਜੇ ਸਰਕਾਰੀ ਕਾਲਜ ਦੇ ਵਿੱਚ ਆਪਾਂ ਦਾਖਲਾ ਲੈਂਦੇ ਆ ਤਾਂ ਤੁਹਾਡੇ ਜਿਹੜੇ ਐਸਸੀ ਕੈਂਡੀਡੇਟ ਆ, ਅਨੁਸੂਚਿਤ ਜਾਤੀ ਵਿਦਿਆਰਥੀ ਹੈ, ਉਹਨਾਂ ਦੀ ਪੂਰੀ ਦੀ ਪੂਰੀ ਫੀਸ ਮਾਫ ਹੁੰਦੀ ਆ। ਕੀ ਹੁੰਦਾ? ਸੁਣ ਗਿਆ? ਤਾਂ ਆਪਾਂ ਨੂੰ ਜਿੱਥੇ ਪੂਰੀ ਫੀਸ ਮਾਫ ਹੋਵੇ, ਜਿੱਥੇ ਸਾਡਾ ਕੋਈ ਪੈਸਾ ਨਾ ਲੱਗੇ, ਤੇ ਆਪਾਂ ਨੂੰ ਉੱਥੇ ਦਾਖਲੇ ਲੈਣੇ ਚਾਹੀਦੇ ਆ। ਤਾਂ ਇਹਦਾ ਮਤਲਬ ਹੈ ਕਿ ਉੱਥੇ ਆਪਾਂ ਜਿਹੜਾ ਹੈਗਾ ਬਿਨਾਂ ਪੈਸੇ ਤੋਂ ਵਧੀਆ ਜਿਹੜਾ ਆਪਣੇ ਕੋਰਸ ਜਿਹੜੇ ਆ ਪੂਰੇ ਕਰ ਸਕਦੇ ਆ। ਜਿਹੜੇ ਜਨਰਲ ਕੈਟਾਗਰੀ ਦੇ ਬੱਚੇ ਆ, ਉਹਨਾਂ ਨੂੰ ਨੰਬਰਾਂ ਦੇ ਹਿਸਾਬ ਦੇ ਨਾਲ ਛੋਟ ਹੁੰਦੀ ਹੈ। ਉੱਥੇ ਇੱਕ ਮੁੱਖ ਮੰਤਰੀ ਵਜ਼ੀਫਾ ਯੋਜਨਾ, ਜੇ ਤੁਹਾਡੇ ਨੰਬਰ ਨੱਬੇ ਪਰਸੈਂਟ ਤੋਂ ਉੱਤੇ ਆ ਤਾਂ ਤੁਹਾਡੀ ਸੌ ਪਰਸੈਂਟ ਫੀਸ ਮਾਫ ਹੋ ਜਾਂਦੀ ਆ। ਜੇ ਅੱਸੀ ਤੋਂ ਨੱਬੇ ਆ ਤਾਂ ਨੱਬੇ ਪਰਸੈਂਟ ਫੀਸ ਮਾਫ ਹੁੰਦੀ ਆ। ਜੇ ਸੱਤਰ ਤੋਂ ਅੱਸੀ ਆ ਤਾਂ ਅੱਸੀ ਪਰਸੈਂਟ ਫੀਸ ਮਾਫ ਹੁੰਦੀ ਆ। ਜੇ ਸੱਠ ਤੋਂ ਸੱਤਰ ਆ ਤਾਂ ਸੱਤਰ ਪਰਸੈਂਟ ਫੀਸ ਮਾਫ ਹੁੰਦੀ ਆ। ਸੱਠ ਪਰਸੈਂਟ ਤੋਂ ਘੱਟ ਵਾਲਿਆਂ ਦੀ ਜਨਰਲ ਕੈਟਾਗਰੀ ਦੀ ਫੀਸ ਮਾਫ ਨਹੀਂ ਹੁੰਦੀ। ਇਹਦਾ ਮਤਲਬ ਅਸੀਂ ਪੜ੍ਹੀਏ, ਜਨਰਲ ਕੈਟਾਗਰੀ ਵਾਲੇ ਆ ਬੱਚੇ ਜਿਹੜੇ ਵੱਧ ਤੋਂ ਵੱਧ ਨੰਬਰ ਲਈਏ, ਨੱਬੇ ਨੱਬੇ ਪਰਸੈਂਟ ਨੰਬਰ ਲੈ ਲਈਏ, ਤਾਂ ਆਪਾਂ ਨੂੰ ਫੀਸਾਂ ਦੇ ਵਿੱਚ ਛੋਟ ਹੋ ਸਕਦੀ ਹੈ।
ਦਸਵੀਂ ਤੋਂ ਬਾਅਦ ਤੁਸੀਂ ਛੇ ਸਾਲ ਦਾ ਬੀਐਸਸੀ ਐਗਰੀਕਲਚਰ ਦਾ ਕੋਰਸ ਕਰ ਸਕਦੇ ਆ ਸਿੱਧਾ। ਕੋਈ plus two medical, non medical ਕਰਨ ਦੀ ਲੋੜ ਨਹੀਂ ਹੈ। ਛੇ ਸਾਲ ਦਾ ਬੀਐਸਸੀ ਐਗਰੀਕਲਚਰ ਦਾ ਕੋਰਸ ਹੈਗਾ, ਉਹ ਤੁਸੀਂ ਕਰ ਸਕਦੇ ਆ। ਇਸ ਤੋਂ ਬਾਅਦ ਬਹੁਤ ਸਾਰੇ ਹੋਰ ਕੋਰਸ ਹੈਗੇ ਜਿਹੜੇ ਦਸਵੀਂ ਤੋਂ ਬਾਅਦ ਆਪਾਂ ਕਰ ਸਕਦੇ ਹੈਗੇ ਆ, ਪਰ ਬਹੁਤੇ ਬੱਚੇ ਜਿਹੜੇ ਆ ਉਹ ਚਾਹੁੰਦੇ ਆ ਕਿ ਅਸੀਂ ਜਿਹੜੀ ਆਪਣੀ ਪਲੱਸ ਵਨ ਪਲੱਸ ਟੂ ਕਰੀਏ ਪਹਿਲਾਂ। ਪਲੱਸ ਵਨ ਪਲੱਸ ਟੂ ਇੱਕ ਤਰ੍ਹਾਂ ਦੀ ਨਹੀਂ ਹੁੰਦੀ, ਆਰਟਸ ਹੁੰਦੀ ਹੈ, ਕਮਰਸ ਹੁੰਦੀ ਹੈ, ਮੈਡੀਕਲ ਹੁੰਦੀ ਹੈ, ਨਾਨ ਮੈਡੀਕਲ ਹੁੰਦੀ ਹੈ, ਵੋਕੇਸ਼ਨਲ ਹੁੰਦੀ ਹੈ, ਐਗਰੀਕਲਚਰ ਹੁੰਦੀ ਹੈ, ਟੈਕਨੀਕਲ ਹੁੰਦੀ ਹੈ। ਕਿੰਨੇ ਤਰ੍ਹਾਂ ਦੀ ਪਲੱਸ ਵਨ ਪਲੱਸ ਟੂ ਹੈ? ਤੁਹਾਡੇ ਸਕੂਲ 'ਚ ਕਿਹੜੀ ਹੈ? ਆਰਟਸ ਹੈ, ਕੋਈ ਮਾੜੀ ਨਹੀਂ ਹੈ। ਆਰਟਸ ਵਾਲੇ ਬੱਚੇ ਨੂੰ ਇਹ ਨਹੀਂ, ਬਹੁਤ ਸਾਰੇ ਅਫੀਸਰ ਜਿਹੜੇ ਆ ਇਸ ਵੇਲੇ ਵੱਖਰੇ ਵੱਖਰੇ ਅਹੁਦਿਆਂ ਤੇ ਬੈਠੇ ਆ, ਉਹ ਆਰਟਸ ਵਾਲੇ ਵੀ ਆ। ਗੱਲ ਤਾਂ ਮਿਹਨਤ ਦੀ ਆ, ਗੱਲ ਤਾਂ ਸਿੰਸੀਅਰ ਹੋਣ ਦੀ ਲੋੜ ਆ। ਜੇ ਕੱਲ੍ਹ ਨੂੰ ਬੀਏ ਵੀ ਕਰਦੇ ਤੁਸੀਂ ਤਾਂ ਬੀਏ ਵੀ ਤੁਹਾਡੀ ਇਹੋ ਜਿਹੀ ਹੋਵੇ ਕਿ ਤੁਸੀਂ ਜਿਹੜਾ ਪੂਰੇ ਟੌਪਰਾਂ ਦੇ ਵਿੱਚ ਹੋਵੋ, ਤਾਂ ਤੁਸੀਂ ਵਧੀਆ ਅਹੁਦਿਆਂ ਤੇ ਪਹੁੰਚ ਸਕਦੇ ਆ। ਹੁਣ ਆਰਟਸ ਵਾਲੇ ਬੱਚੇ ਕੀ ਕਰ ਸਕਦੇ ਆ? ਆਰਟਸ ਵਾਲਾ ਬੱਚਾ ਕੀ ਕਰੂਗਾ? ਜਾਂ ਤਾਂ ਬੀਏ ਕਰੂਗਾ, ਜਾਂ ਉਹ ਆਈਟੀਆਈ ਕਰ ਲਵੇ, ਜਾਂ ਡਿਪਲੋਮਾ ਕਰ ਲਵੇ, ਜਾਂ ਬੀਬੀਏ ਕਰ ਲਵੇ। ਬੀਬੀਏ ਦਾ ਕੋਰਸ ਹੁੰਦਾ ਹੈਗਾ ਬਿਜ਼ਨਸ ਮੈਨੇਜਮੈਂਟ ਦਾ, ਜਾਂ ਬੀਸੀਏ ਕਰ ਲਵੇ, ਜਾਂ ਬੀ ਫਾਰਮੇਸੀ ਆਯੁਰਵੈਦਿਕ ਹੁੰਦੀ ਹੈ ਇੱਕ, ਉਹ ਵੀ ਤੁਹਾਡੇ ਆਰਟਸ ਵਾਲੇ ਬੱਚੇ ਕਰ ਸਕਦੇ ਆ। ਏਐਨਐਮ ਦਾ ਕੋਰਸ, ਜੀਐਨਐਮ ਦਾ ਕੋਰਸ, ਮਲਟੀਪਰਪਜ਼ ਹੈਲਥ ਵਰਕਰ ਦਾ ਕੋਰਸ ਹੁੰਦਾ ਹੈ, ਉਹ ਵੀ ਤੁਸੀਂ ਕਰ ਸਕਦੇ ਆ। ਤੋ ਇੱਕ ਕੋਰਸ ਹੁੰਦਾ ਹੈਗਾ ਪੰਜ ਸਾਲਾ ਲਾਅ ਦਾ ਕੋਰਸ, ਜਿਨ੍ਹਾਂ ਨੇ ਵਕੀਲ ਬਣਨਾ। ਪਲੱਸ ਟੂ ਆਰਟਸ ਤੋਂ ਬਾਅਦ ਬੀਏ ਐਲਐਲਬੀ ਇਕੱਠੀ ਹੋ ਜਾਂਦੀ ਆ, ਵਿੱਚੇ ਬੀਏ, ਵਿੱਚੇ ਲਾਅ, ਤੇ ਵਕੀਲ ਬਣ ਸਕਦੇ ਆ। ਤੇ ਜੇ ਛੋਟਾ ਜਿਹਾ ਟੈਸਟ ਕੱਢ ਜਾਓ ਪੀਸੀਐਸ ਜੁਡੀਸ਼ੀਅਲ, ਤਾਂ ਤੁਸੀਂ ਉੱਥੇ ਜੱਜ ਵੀ ਲੱਗ ਸਕਦੇ ਆ। ਉਸ ਤੋਂ ਬਾਅਦ ਤੁਹਾਡੇ ਵਾਸਤੇ ਹੈਗਾ ਹੋਟਲ ਮੈਨੇਜਮੈਂਟ ਦਾ ਕੋਰਸ ਹੈ, ਕੇਟਰਿੰਗ ਟੈਕਨੋਲੋਜੀ। ਅੱਜ ਕੱਲ੍ਹ ਹੋਟਲ ਬੜੇ ਚੱਲ ਰਹੇ ਆ, ਉਹਨਾਂ ਨੂੰ ਵੱਖਰੇ ਵੱਖਰੇ ਸ਼ੈਫ ਦੀ ਲੋੜ ਹੈ, ਵੱਖਰੇ ਵੱਖਰੇ ਉਹਨਾਂ ਦੇ ਕਮਰੇ ਸਜਾਉਣ ਦੀ ਲੋੜ ਹੈ, ਵੱਖਰੇ ਵੱਖਰੇ ਉਹਨਾਂ ਦੇ ਮੈਨੇਜਮੈਂਟ ਦੀ ਲੋੜ ਹੈ। ਸਾਡੇ ਬੱਚੇ ਉੱਧਰ ਨੂੰ ਜਾਂਦੇ ਨਹੀਂ। ਹੋਟਲ ਮੈਨੇਜਮੈਂਟ ਦਾ ਕੋਰਸ ਬਹੁਤ ਵਧੀਆ, ਬਠਿੰਡਾ, ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ ਬਹੁਤ ਵਧੀਆ ਇੰਸਟੀਚਿਊਟ ਹੈ ਜਿਹੜੇ ਸਰਕਾਰੀ ਹੋਟਲ ਮੈਨੇਜਮੈਂਟ ਨਾਲ ਸੰਬੰਧਿਤ ਆ। ਇਸ ਤੋਂ ਬਾਅਦ ਫੈਸ਼ਨ ਟੈਕਨੋਲੋਜੀ ਦਾ ਕੋਰਸ ਹੈਗੇ ਆ, ਲੈਦਰ ਟੈਕਨੋਲੋਜੀ ਦੇ ਕੋਰਸ ਹੈਗੇ ਆ, ਬਹੁਤ ਸਾਰੇ ਹੋਰ ਕੋਰਸ ਹੈਗੇ ਜਿਹੜੇ ਪਲੱਸ ਟੂ ਆਰਟਸ ਤੋਂ ਬਾਅਦ ਤੁਸੀਂ ਕਰ ਸਕਦੇ ਆ। ਪ੍ਰੋਬਲਮ ਇਹ ਹੈ ਕਿ ਅਸੀਂ ਸੋਚਦੇ ਨਹੀਂ ਹੈ ਕਿ ਅਸੀਂ ਕਰਨਾ ਕੀ ਆ। ਹੁਣ ਤੁਸੀਂ ਪਲੱਸ ਟੂ ਨਾਨ ਮੈਡੀਕਲ, ਆਪਣੇ ਪਲੱਸ ਟੂ ਆਰਟਸ ਵਿੱਚ ਹੋ ਗਏ ਆ, ਹੁਣੇ ਤੋਂ ਸੋਚਣਾ ਸ਼ੁਰੂ ਕਰੋ ਕਿ ਮੈਂ ਕੀ ਕਰਨਾ ਹੈਗਾ, ਮੇਰੇ ਵਾਸਤੇ ਆਪਸ਼ਨਾਂ ਕੀ ਹੈਗੀਆਂ। ਉਹ ਜਿਹੜੀਆਂ ਆਪਸ਼ਨਾਂ ਲੈ ਕੇ ਆਪਾਂ ਜਿਹੜਾ ਹੈਗਾ ਅੱਗੇ ਆਪਣੇ ਆਪ ਨੂੰ ਲੈ ਕੇ ਜਾਣਾ ਹੈਗਾ, ਕਿਉਂਕਿ ਤੁਹਾਡੇ ਕੋਲੇ plus two commerce, medical, non medical ਨਹੀਂ ਹੈਗਾ, ਇਸ ਕਰਕੇ ਆਪਾਂ ਉਹਨਾਂ ਵਿਸ਼ਿਆਂ ਦੀ ਗੱਲ ਨਹੀਂ ਕਰਾਂਗੇ। ਪਰ ਜਿਹੜਾ ਪਲੱਸ ਟੂ ਤੋਂ ਬਾਅਦ ਬਹੁਤ ਸਾਰੇ ਤੁਹਾਡੇ ਨੌਕਰੀ ਦੇ ਜਿਹੜੇ ਮੌਕੇ ਆ, ਉਹ ਵੀ ਮਿਲਣਗੇ ਤੁਹਾਨੂੰ।
ਇਸ ਵੇਲੇ ਅਗਨੀਵੀਰ ਸਕੀਮ ਚੱਲ ਰਹੀ ਆ। ਸਾਡੇ ਦੇਸ਼ ਨੂੰ ਫੌਜ ਦੀ ਬੜੀ ਵੱਡੀ ਲੋੜ ਆ। ਸਾਡੀਆਂ ਜਿਹੜੀਆਂ ਆਂਢ ਗੁਆਂਢ ਸਾਨੂੰ ਖਤਰਾ ਹੋਇਆ ਹੋਇਆ, ਉੱਥੇ ਸਾਡੇ ਫੌਜੀ ਵੀਰ ਜਿਹੜੇ ਆ ਬਾਰਡਰਾਂ ਦੇ ਉੱਤੇ ਸਾਡੀ ਜਿਹੜੀ ਰਾਖੀ ਕਰਦੇ ਆ। ਅਗਨੀਵੀਰ ਦੇ ਵਿੱਚ ਤੁਸੀਂ ਜਾ ਸਕਦੇ ਆ ਪਲੱਸ ਟੂ ਤੋਂ ਬਾਅਦ। ਅਗਨੀਵੀਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਤੁਹਾਡੀਆਂ ਰਿਕਰੂਟਮੈਂਟ ਹੋਣਗੀਆਂ, ਤੇ ਉਹਦੇ ਵਾਸਤੇ ਵੀ ਆਪਾਂ ਜਿਹੜਾ ਹੈਗਾ ਭਰਤੀ ਹੋ ਸਕਦੇ ਆ। ਪਲੱਸ ਟੂ ਤੋਂ ਬਾਅਦ ਹੋਰ ਪੁਲਿਸ ਦੇ ਵਿੱਚ ਵੀ ਜਾ ਸਕਦੇ ਆ। ਤੋਂ ਬਹੁਤ ਸਾਰੇ ਹੋਰ ਆਪਸ਼ਨ ਹੈਗੇ ਆ ਜਿੱਥੇ ਆਪਾਂ ਉਹਨਾਂ ਦੇ ਵਿੱਚ ਨੌਕਰੀ ਵੀ ਕਰ ਸਕਦੇ ਆ ਤੇ ਅੱਗੇ ਆਪਾਂ ਹਾਇਰ ਐਜੂਕੇਸ਼ਨ ਵੀ ਲੈ ਸਕਦੇ ਹਾਂ। ਤੁਹਾਨੂੰ ਅਸੀਂ ਬਹੁਤਾ ਉਲਝਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ। ਤੁਹਾਨੂੰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡਾ ਜਿਹੜਾ ਦਿਮਾਗ ਦੇ ਵਿੱਚ ਉਲਝਣ ਹੈ, ਉਹਨੂੰ ਆਪਾਂ ਠੀਕ ਕਰੀਏ, ਉਹਨੂੰ ਕੱਢੀਏ। ਉਹਦੇ ਵਾਸਤੇ ਅਸੀਂ ਆਪਣੇ ਨੰਬਰ ਦੇ ਕੇ ਜਾਵਾਂਗੇ। ਕੋਈ ਬੱਚਾ ਸਾਨੂੰ ਪੁੱਛਣਾ ਚਾਹੁੰਦਾ, ਕਲੱਬ ਦੇ ਕਿਸੇ ਮੈਂਬਰ ਨੂੰ ਵੀ, ਕਿ ਮੈਂ ਇਹ ਕੰਮ ਕਰਨਾ ਚਾਹੁੰਦਾ, ਇਹ ਪੜ੍ਹਾਈ ਕਰਨਾ ਚਾਹੁੰਦਾ, ਮੈਨੂੰ ਗਾਈਡ ਕਰੋ। ਮੋਰਲ ਵੈਲਿਊ ਤੇ ਕੈਰੀਅਰ ਗਾਈਡੈਂਸ ਇੱਕੋ ਹੀ ਸਾਡਾ ਮਕਸਦ ਹੈਗਾ। ਆਪਣੇ ਮਕਸਦ 'ਚ ਪੂਰਾ ਹੋਣ ਵਾਸਤੇ ਅਸੀਂ ਤੁਹਾਡੀ ਅਗਵਾਈ ਕਰ ਰਹੇ ਹਾਂ। ਉਸ ਅਗਵਾਈ ਦਾ ਫਾਇਦਾ ਲਓ ਤੇ ਸਾਨੂੰ ਵੱਧ ਤੋਂ ਵੱਧ ਪੁੱਛੋ ਤੇ ਤੁਹਾਨੂੰ ਅਸੀਂ ਦੱਸਾਂਗੇ ਕਿ ਤੁਸੀਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਹੈਗਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਤੁਸੀਂ ਬਹੁਤ ਤਰੀਕੇ ਨਾਲ ਸੁਣਿਆ, ਬਹੁਤ ਵਧੀਆ ਬੱਚੇ ਹੈਗੇ ਆ, ਤੁਹਾਡੇ 'ਚ ਕੋਈ ਕਮੀ ਨਹੀਂ ਹੈ। ਥੋੜ੍ਹਾ ਜਿਹਾ ਦਿਮਾਗ ਨੂੰ ਆਪਾਂ ਨੂੰ ਜਿਹੜਾ ਹੈਗਾ ਉਹ ਬਦਲਣਾ ਪੈਂਦਾ ਹੈਗਾ। ਕਮੀਆਂ ਕਿਸੇ 'ਚ ਵੀ ਹੁੰਦੀਆਂ ਹੈਗੀਆਂ। ਥੋੜ੍ਹਾ ਜਿਹਾ ਆਪਾਂ ਨੇ ਜਿਹੜਾ ਵਿਹਾ- ਵਿਵਹਾਰ ਹੈਗਾ, ਆਪਣਾ ਬਿਹੇਵੀਅਰ ਹੈਗਾ, ਉਹ ਜਿਹੜਾ ਗੱਲਬਾਤ ਕਰਨ ਦਾ ਤਰੀਕਾ ਹੈਗਾ, ਜਿਹੜੀ ਲੂਜ਼ ਟਾਕ ਕਰਨੀ ਹੈ ਉਹਨੂੰ ਬੰਦ ਕਰ ਦਈਏ। ਮੋਬਾਈਲ ਜਿਹੜੇ ਹੈਗੇ ਆ ਇਹਨੂੰ ਆਪਾਂ ਘਟਾ ਲਈਏ। ਬੱਚੋ, ਨਵੀਆਂ ਟੈਕਨੋਲੋਜੀ ਆ ਰਹੀਆਂ। ਨਵੀਆਂ ਟੈਕਨੋਲੋਜੀ ਕਿਹੜੀਆਂ ਆ ਰਹੀਆਂ? ਐਮਰਜਿੰਗ ਟੈਕਨੋਲੋਜੀ ਰੋਜ਼ ਅਸੀਂ ਪੜ੍ਹਦੇ ਆ। ਅਮਰੀਕਾ ਆ ਰਿਹਾ, ਫਰਾਂਸ ਆ ਰਿਹਾ, ਰਸ਼ੀਆ ਆ ਰਿਹਾ, ਇੰਡੀਆ ਦੇ ਵਿੱਚ ਆ ਰਿਹਾ ਔਰ ਐਮਰਜਿੰਗ ਟੈਕਨੋਲੋਜੀ ਦੀ ਗੱਲ ਕਰ ਰਿਹਾ। ਕਿਹੜੀਆਂ ਕਿਹੜੀਆਂ? ਏ ਆਈ ਦੀ ਗੱਲ ਚੱਲ ਰਹੀ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਗੱਲ ਚੱਲ ਰਹੀ ਆ, ਮਸ਼ੀਨ ਲਰਨਿੰਗ ਦੀ ਗੱਲ ਚੱਲ ਰਹੀ ਆ, ਰੋਬੋਟਿਕਸ ਦੀ ਗੱਲ ਚੱਲ ਰਹੀ ਆ। ਸਾਡੀਆਂ ਸਾਰੇ ਬਾਜ਼ਾਰ ਦੇ ਵਿੱਚ ਕਿਹੜੇ ਰਿਕਸ਼ੇ ਚੱਲ ਰਹੇ ਆ? ਉਹਨਾਂ 'ਚ ਡੀਜ਼ਲ ਪੈਂਦਾ ਕਿ ਪੈਟਰੋਲ ਪੈਂਦਾ? ਨਾ ਡੀਜ਼ਲ ਨਾ ਪੈਟਰੋਲ। ਇਹਦਾ ਮਤਲਬ ਇਲੈਕਟ੍ਰਿਕ ਵਹੀਕਲ ਦਾ ਜ਼ਮਾਨਾ ਆ ਗਿਆ। ਸ਼ਾਮ ਨੂੰ ਨੇਚਰ ਪਾਰਕ ਜਾਓ, ਉੱਥੇ ਗੱਡੀ ਖੜੀ ਹੁੰਦੀ ਹੈ ਇੱਕ, ਉੱਤੇ ਈਵੀ ਲਿਖਿਆ ਹੋਇਆ, ਨੁਮਾਇਸ਼ ਤੇ ਲਾਈ ਹੋਈ ਆ। ਆਉਣ ਵਾਲੀਆਂ ਕਾਰਾਂ, ਆਉਣ ਵਾਲੀਆਂ ਐਕਟਿਵਾ, ਆਉਣ ਵਾਲੇ ਸਕੂਟਰ ਸਾਡੇ ਕਾਹਦੇ ਆ ਰਹੇ ਆ? ਈਵੀ ਵਾਲੇ ਆ ਰਹੇ ਆ। ਇਹਦਾ ਮਤਲਬ ਸਾਨੂੰ ਕਾਹਦੇ ਕੋਰਸ ਕਰਨੇ ਚਾਹੀਦੇ ਆ? ਈਵੀ ਦੇ ਨਾਲ ਸੰਬੰਧਿਤ ਕਰਨੇ ਚਾਹੀਦੇ ਆ, ਇਲੈਕਟ੍ਰਿਕ ਵਹੀਕਲ ਦੇ ਨਾਲ ਸੰਬੰਧਿਤ ਕਰਨੇ ਚਾਹੀਦੇ ਆ। ਆਉਣ ਵਾਲਾ ਟਾਈਮ ਰੋਬੋਟਿਕਸ ਦਾ। ਸਾਡੇ ਗੋਡੇ, ਸਾਡੀਆਂ ਅੱਖਾਂ, ਸਾਡੇ ਸਾਰੇ ਆਪਰੇਸ਼ਨ ਰੋਬੋਟ ਕਰ ਰਹੇ ਆ।
ਇਹਦਾ ਮਤਲਬ ਰੋਬੋਟਿਕਸ ਦੇ ਵਿੱਚ ਬੜਾ ਵੱਡਾ ਸਕੋਪ ਆ ਰਿਹਾ ਹੈ। ਸਾਰਾ ਜਿਹੜਾ ਆਟੋਮੇਸ਼ਨ ਦੇ ਨਾਲ ਕੰਮ ਹੋਣਾ ਹੈ। ਆ ਗੱਡੀਆਂ ਵੀ ਜਿਹੜੀਆਂ ਹੈਗੀਆਂ, ਆਪਣੇ ਆਪ ਹੀ ਚੱਲਿਆ ਕਰਨਗੀਆਂ, ਡਰਾਈਵਰਾਂ ਦੀ ਲੋੜ ਨਹੀਂ ਪੈਣੀ। ਦਸ ਕੁ ਸਾਲ ਠਹਿਰ ਜਾਓ। ਇਹ ਜਿਹੜੇ ਤੁਸੀਂ ਸਮਝਦੇ ਨੇ ਵੀ ਸਾਡੀ ਬਹੁਤ ਲੋੜ ਹੈ, ਇਹ ਤੁਹਾਡੀ ਬਾਹਲੀ ਲੋੜ ਨਹੀਂ ਪੈਣੀ ਉਹਨਾਂ ਨੂੰ। ਉਹਨਾਂ ਨੂੰ ਉਹਨਾਂ ਦੀ ਲੋੜ ਪਊਗੀ ਜਿਨ੍ਹਾਂ ਨੂੰ ਉਹ ਟੈਕਨੋਲੋਜੀ ਆਉਂਦੀਆਂ ਹੋਣਗੀਆਂ, ਜਿਨ੍ਹਾਂ ਨੂੰ A I ਆਉਂਦੀ ਹੋਊਗੀ, ਜਿਹਨੂੰ ਰੋਬੋਟਿਕਸ ਆਉਂਦਾ ਹੋਊਗਾ। ਛੱਤਾਂ ਦੇ ਉੱਤੇ ਕੀ ਲੱਗ ਰਿਹਾ ਅੱਜ ਕੱਲ੍ਹ?
ਸੋਲਰ।
ਸੋਲਰ ਪੈਨਲ ਲੱਗ ਰਹੇ ਆ। ਤਾਂ ਬਿਜਲੀ ਦਾ ਕੰਮ ਜਿਹੜੇ ਸਿੱਖ ਰਹੇ ਬੱਚੇ, ਉਹ ਕਾਹਦਾ ਕੰਮ ਸਿੱਖਣਗੇ? ਉਹ ਸੋਲਰ ਦਾ ਕੰਮ ਸਿੱਖਣਗੇ। ਜਿਹਨੂੰ ਸੋਲਰ ਦਾ ਕੰਮ ਆਉਂਦਾ ਹੋਊਗਾ, ਉਹੀ ਅੱਗੇ ਉਹਨੂੰ ਕੰਮ ਮਿਲੂਗਾ, ਉਹੀ ਅੱਗੇ ਕਾਮਯਾਬ ਹੋਊਗਾ। ਇਸ ਤਰ੍ਹਾਂ ਜਿਹੜਾ ਹੈਗਾ ਸਾਡਾ ਮੋਬਾਈਲ ਆ, ਅੱਜ ਕਿਹੜਾ ਚੱਲ ਰਿਹਾ? ਫੋਰ ਜੀ ਚੱਲ ਰਿਹਾ, ਫਾਈਵ ਜੀ ਚੱਲ ਰਿਹਾ, ਸਿਕਸ ਜੀ ਆਉਣ ਵਾਲਾ ਹੈ, ਪਤਾ ਨਹੀਂ ਟੈਨ ਜੀ ਤੇ ਕਿੰਨੇ ਜੀ ਅੱਗੇ ਚੱਲਣੇ ਆ। ਜਿਹੜਾ ਬੱਚਾ ਮੋਬਾਈਲ ਦੇ ਨਾਲ ਜੁੜ ਕੇ ਜੀ ਵਾਲੀ ਟੈਕਨੋਲੋਜੀ ਨੂੰ ਸਿੱਖ ਲੂਗਾ, ਉਹ ਭੁੱਖਾ ਨਹੀਂ ਮਰੂਗਾ। ਇਹ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਲੋਕਾਂ ਦੀ ਲੋੜ ਹੈ ਜਿਨ੍ਹਾਂ ਨੂੰ ਫਾਈਵ ਜੀ ਟੈਕਨੋਲੋਜੀ ਆਉਂਦੀ ਹੈ, ਸਿਕਸ ਜੀ ਟੈਕਨੋਲੋਜੀ ਆਉਂਦੀ ਹੈ। ਉਹਨਾਂ ਵਾਸਤੇ ਸਾਡਾ ਕੰਟਰੀ ਇੱਕ ਵੱਡਾ ਹੱਬ ਬਣ ਰਿਹਾ ਇਲੈਕਟ੍ਰੋਨਿਕਸ ਦਾ। ਸੈਮੀ ਕੰਡਕਟਰ ਚਿੱਪਾਂ ਇੱਥੇ ਬਣਦੀਆਂ। ਜਿਹੜੇ ਬੱਚੇ ਅੱਗੇ ਇੰਜੀਨੀਅਰਿੰਗ ਕਰਨਾ ਚਾਹੁੰਦੇ ਆ, ਉਹ ਇਲੈਕਟ੍ਰੋਨਿਕਸ ਦੇ ਵਿੱਚ ਜ਼ਰੂਰ ਆਉਣ, ਉਹ ਚਿਪ ਟੈਕਨੋਲੋਜੀ ਦੇ ਨਾਲ ਜੁੜਨ। ਸਾਡਾ ਕੰਟਰੀ ਜਿਹੜਾ
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।